ਧੰਨ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪਹਿਲਾ। ਪੰਚ ਪਦੇ। ਅਪਨਾ ਘਰ ਮੂਸਤ ਰਾਖ ਨ ਸਾਕੈ, ਕੀ ਪਰ ਘਰ ਜੋਹਨ ਲਾਗਾ। ਘਰ ਦਰ ਰਾਖੈ ਜੇ ਰਸ ਚਾਖੈ, ਜੋ ਗੁਰਮੁਖ ਸੇਵਕ ਲਾਗਾ। ਮਨ ਰੇ ਸਮਝ ਕਵਨ ਮਤ ਲਾਗਾ। ਨਾਮ ਵਿਸਾਰ ਅਨ ਰਸ ਲੋਭਾਣੇ, ਫਿਰਿ ਪਛੁਤਾਹਿ ਅਭਾਗਾ। ਰਹਾਉ। ਆਵਤ ਕੋ ਹਰਖ ਜਾਤ ਕੋ ਰੋਵੈ, ਇਹ ਦੁਖ ਸੁਖ ਨਾਲੇ ਲਾਗਾ। ਆਪੇ ਦੁਖ ਸੁਖ ਭੋਗ ਭੁਗਾਵੈ, ਗੁਰਮੁਖ ਸੋ ਅਨੁਰਾਗਾ। ਹਰ ਰਸ ਊਪਰ ਅਵਰ ਕਿਆ ਕਹੀਐ, ਜਿਨ ਪੀਆ ਸੋ ਤ੍ਰਿਪਤਾਗਾ। ਮਾਇਆ ਮੋਹਿਤ ਜਿਨ ਇਹ ਰਸ ਖੋਇਆ, ਸਾ ਸਾਕਤ ਦੁਰਮਤ ਲਾਗਾ। ਮਨ ਕਾ ਜੀਉ ਪਵਨ ਪਤ ਦੇਹੀ, ਦੇਹੀ ਮੈਂ ਦਿਓ ਸਮਾਗਾ। ਜੇ ਤੂੰ ਦੇਹ ਤ ਹਰ ਰਸ ਗਾਈ, ਮਨ ਤ੍ਰਿਪਤੈ ਹਰ ਲਿਵ ਲਾਗਾ। ਸਾਧ ਸੰਗਤ ਮੈਂ ਹਰ ਰਸ ਪਾਈਐ, ਗੁਰ ਮਿਲਿਐ ਜਮ ਭਉ ਭਾਗਾ। ਨਾਨਕ RAM ਨਾਮ ਜਪ ਗੁਰਮੁਖ, ਹਰ ਪਾਏ ਮਸਤਕ ਭਾਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸੁਭਾਏਮਾਨ ਸਤਸੰਗੀ ਜਨੋ ਵਡਭਾਗੇ ਹੋ, ਜੋ ਸਤਿਗੁਰਾਂ ਦੀ ਰਹਿਮਤ ਬਖਸ਼ਿਸ਼ ਹਾਸਲ ਕਰ ਰਹੇ ਜੇ। ਚੱਲ ਰਹੀ ਲੜੀਵਾਰ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਦੀ ਵਿਚਾਰ। ਆਪ ਜੀ ਨੇ ਜੋ ਪਾਵਨ ਬਚਨ ਸਰਵਣ ਕੀਤਾ ਏ, ਇਹ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਅੰਮ੍ਰਿਤ ਰਸਨਾ ਤੋਂ ਉਚਾਰਨ ਕੀਤਾ ਹੋਇਆ ਸੋਰਠ ਰਾਗ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 598 ਦੇ ਉੱਪਰ ਸੁਭਾਏਮਾਨ ਹੈ। ਸ਼ਬਦ ਦੀ ਵਿਚਾਰ ਪਿਛਲੇ ਦਿਨਾਂ ਤੋਂ ਆਪਾਂ ਸਾਂਝੀ ਕਰ ਰਹੇ ਹਾਂ। ਕੱਲ੍ਹ ਜਿਹੜੇ ਪਾਵਨ ਬਚਨ ਸਾਂਝੇ ਕੀਤੇ ਸਨ, ਉਸ ਦੇ ਵਿੱਚ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ ਕਿ ਹੇ ਭਾਈ, ਤੇਰਾ ਹਿਰਦਾ ਘਰ ਵਿਕਾਰਾਂ ਤੋਂ ਜਿਹੜਾ ਲੁੱਟਿਆ ਜਾ ਰਿਹਾ, ਇਹਨੂੰ ਬਚਾਇਆ ਜਾ ਸਕਦਾ ਏ ਜੇ ਕਿਤੇ ਗੁਰੂ ਦੇ ਸਨਮੁਖ ਹੋ ਕੇ ਸੇਵਕ ਭਾਅ ਦੇ ਵਿੱਚ ਨਾਮ ਦਾ ਰਸ ਚੱਖ ਲਵੇਂ। ਇਹ ਪਾਵਨ ਪੰਕਤੀ ਆਪਾਂ ਵਾਚੀ ਸੀ, ਘਰ ਦਰ ਰਾਖੈ ਜੇ ਰਸ ਚਾਖੈ, ਜੋ ਗੁਰਮੁਖ ਸੇਵਕ ਲਾਗਾ। ਤੇ ਮੈਂ ਸਮਾਪਤੀ ਤੇ ਇਹ ਬੇਨਤੀ ਆਪ ਜੀ ਦੇ ਚਰਨਾਂ 'ਚ ਕੀਤੀ ਸੀ ਕਿ ਜੇ ਅਸੀਂ ਕੋਸ਼ਿਸ਼ ਕਰੀਏ, ਮੂੰਦ ਲਈਏ ਦਰਵਾਜ਼ੇ, ਜੇ ਆਪਣੇ ਇੰਦਰੀਆਂ ਨੂੰ, ਗਿਆਨ ਇੰਦਰੀਆਂ ਨੂੰ ਵਿਕਾਰਾਂ ਵਾਲੇ ਪਾਸੇ ਰੋਕਣ ਦਾ ਯਤਨ ਕਰੀਏ, ਤੇ ਹਿਰਦੇ ਵਿੱਚੋਂ ਸ਼ੁਭ ਗੁਣ ਜਿਹੜੇ ਚੋਰੀ ਹੋਣੋਂ ਬਚ ਸਕਦੇ ਨੇ। ਉਦਾਹਰਨਾਂ ਮੈਂ ਸਿਕਿਉਰਿਟੀ ਦੀਆਂ ਦਿੱਤੀਆਂ ਸਨ ਕਿ ਜਿੰਨਾ ਵੀ ਮਜ਼ਬੂਤ ਜਿੰਦਰਾ ਹੋਵੇਗਾ, ਜਿੰਨਾ ਪਹਿਰੇਦਾਰ ਸਖਤ ਹੋਵੇਗਾ, ਓਨੇ ਚੋਰੀ ਦੇ ਚਾਂਸ ਘੱਟ ਜਾਂਦੇ ਨੇ। ਤੇ ਇਹ ਗੱਲ ਚੇਤਾ ਰੱਖਿਓ, ਅਸੀਂ ਆਪਣੇ ਮਨ ਨੂੰ ਜਿਹੜਾ ਹੈ ਉਹ ਪਹਿਰੇਦਾਰ ਬਣਾਈਏ। ਮੈਂ 1 ਮਿੰਟ ਗੱਲ ਕਹਿ ਕੇ ਅੱਗੇ ਤੁਰਨਾ ਹੈ ਅੱਜ, ਕਿਉਂਕਿ ਇਸੇ ਪੰਕਤੀ ਤੇ 4 ਦਿਨ ਲੱਗ ਗਏ ਆਪਣੇ। ਜਦੋਂ ਤੁਸੀਂ ਬਾਣੀ ਪੜ੍ਹਦੇ ਜੇ, ਚਾਹੇ ਨਾਮ ਜਪਦੇ ਜੇ, ਉਦੋਂ ਕੀ ਹੁੰਦਾ ਹੈ ਕਿ ਮਨ ਬੜੀ ਚਲਾਕੀ ਦੇ ਨਾਲ ਵਿੱਚੋਂ ਉੱਡ ਜਾਂਦਾ ਹੈ। ਆਮ ਮਨੁੱਖ ਦਾ ਮਨ ਜਿਹੜਾ ਹੈ ਉਹ ਖਿਆਲਾਂ ਦੇ ਵਿੱਚ ਉੱਡ ਜਾਂਦਾ ਹੈ। ਇੱਧਰ ਦਾ ਖਿਆਲ ਆ ਗਿਆ, ਕਦੀ ਇੱਧਰ ਦਾ ਖਿਆਲ ਆ ਗਿਆ। ਉਸ ਤੋਂ ਬਾਅਦ ਜਿਹੜਾ ਥੋੜ੍ਹਾ ਜਿਹਾ ਅਭਿਆਸੀ ਹੋ ਜਾਂਦਾ ਹੈ, ਲਗਾਤਾਰ ਬਾਣੀ ਪੜ੍ਹਦਾ ਹੈ, ਉਹਦੇ ਮਨ ਵਿੱਚ ਇੱਧਰ ਉੱਧਰ ਦੇ ਖਿਆਲ ਨਹੀਂ ਆਉਂਦੇ। ਉਹਦੇ ਮਨ ਦੇ ਵਿੱਚ ਜਿਹੜਾ ਹੈ ਉਹ ਬਾਣੀ ਨੂੰ ਲੈ ਕੇ ਹੀ ਖਿਆਲ ਪੈਦਾ ਹੋਣ ਲੱਗ ਪੈਂਦੇ ਨੇ। ਪਰ ਖਿੰਡਾ ਤੇ ਖਿੰਡਾ ਹੀ ਹੈ ਨਾ।
ਸੋ ਇਹ ਕੋਸ਼ਿਸ਼ ਕਰਨੀ ਹੈ, ਜਿੱਥੋਂ ਖਿਆਲ ਪੈਦਾ ਹੋ ਜਾਵੇ, ਬਾਣੀ ਪੜ੍ਹਦਿਆਂ, ਨਾਮ ਜਪਦਿਆਂ, ਜਿੱਥੇ ਖਿਆਲ ਪੈਦਾ ਉੱਥੇ ਰੁਕ ਜਾਓ। ਉਹਦਾ ਮਤਲਬ ਮਨ ਬਾਹਰ ਨਿਕਲ ਗਿਆ। ਫਿਰ ਇਸ ਬੇਨਤੀ ਨੂੰ ਧਿਆਨ ਨਾਲ ਸਮਝੋ, ਸਾਡੀਆਂ ਅੱਖਾਂ ਦੋ ਨੇ ਪਰ ਕੇਂਦਰਿਤ ਇੱਕ ਥਾਂ ਤੇ ਹੋਣਗੀਆਂ, ਕੰਨ ਦੋ ਨੇ, ਸ਼ਬਦ ਇੱਕ ਸੁਣਨਗੀਆਂ। ਸੋ ਇਸੇ ਤਰੀਕੇ ਦੇ ਨਾਲ ਮਨ ਜਾਂ ਤੇ ਬਾਣੀ ਪੜ੍ਹੇਗਾ ਤੇ ਜਾਂ ਸੁਣੇਗਾ। ਹਾਂ, ਇੱਕ ਅਵਸਥਾ ਬਾਣੀ ਨੇ ਕਹੀ ਹੈ, ਉਹ ਅਵਸਥਾ ਲਈ ਅਭਿਆਸ ਬੜਾ ਹੈ। ਅੰਤਰ ਗੁਰ ਆਰਾਧਨਾ, ਜਿਹਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸਰਵਣੀ ਸੁਣਨਾ ਗੁਰ ਨਾਉ। ਇਹਦੇ ਮੈਂ ਇੱਕ ਵਾਰੀ ਅਰਥ ਕੀਤੇ ਸਨ। ਇਹ ਇੱਕ ਅਵਸਥਾ ਪਹੁੰਚ ਜਾਂਦੀ ਹੈ, ਉਦੋਂ ਫਿਰ ਸਾਡੀ ਬਾਡੀ ਜਿਹੜੀ ਹੈ ਨਾ, ਉਹ ਨਾਲ ਹੈਲਪ ਕਰਨ ਲੱਗ ਪੈਂਦੀ ਹੈ। ਅਜੇ ਤੇ ਅਸੀਂ ਆਪਣੀ ਰਸਨਾ ਦੇ ਨਾਲ ਤੁਰਨਾ ਨੇ, ਮੈਂ ਸ਼ੁਰੂਆਤੀ ਗੱਲ ਕਰ ਰਿਹਾ। ਸੋ ਜਦੋਂ ਵੀ ਬਾਣੀ ਪੜ੍ਹੋ, ਬਾਣੀ ਪੜ੍ਹਦਿਆਂ ਜੇ ਤੁਹਾਡਾ ਖਿਆਲ ਮਨ ਜਿਹੜਾ ਏ ਉਹ ਫੁਰਨਾ ਟਾਈਮ ਦਾ ਬਣਾ ਗਿਆ, ਜਾਂ ਕਈ ਵਾਰੀ ਆਪਣੇ ਆਪ 'ਚ ਹੀ ਕਹਿਣ ਲੱਗ ਪਿਆ ਵੀ ਮੈਂ ਤੇ ਰੋਜ਼ ਉੱਠ ਕੇ ਬਾਣੀ ਪੜ੍ਹਦਾ ਹਾਂ। ਹਉਮੈ ਵੀ ਦੋ ਤਰ੍ਹਾਂ ਦੀ ਹੁੰਦੀ ਨੇ, ਇੱਕ ਧਰਮ ਦੀ ਹਉਮੈ ਵੀ ਹੁੰਦੀ ਹੈ ਵੀ ਚਲੋ ਮਹਾਰਾਜ ਦੀ ਬੜੀ ਕਿਰਪਾ ਹੋ ਗਈ ਹੈ। ਇਹ ਵੀ ਇੱਕ ਆਪਣੇ ਆਪ 'ਚ ਹੀ ਬੰਦਾ ਫੂਕ ਛਕੀ ਜਾਂਦਾ ਹੈ ਵੀ ਮੈਂ ਬੜਾ ਚੰਗਾ ਬਣਦਾ ਜਾ ਰਿਹਾ। ਹਾਲਾਂਕਿ ਇਹ ਪੈਮਾਨਾ ਨਹੀਂ ਹੈ ਕੋਈ, ਇਹ ਤੇ ਉੱਥੇ ਹੀ ਜਿਹੜਾ ਇਹ ਜਾ ਕੇ ਪਤਾ ਲੱਗਣਾ ਵੀ ਕੌਣ ਸਹੀ ਹੈ ਤੇ ਕੌਣ ਗਲਤ ਹੈ। ਇਹ ਉਹਦੇ ਘਰ ਦੇ ਵਿੱਚ ਹੀ ਵਾਚਿਆ ਜਾਵੇਗਾ। ਖੈਰ, ਗੱਲ ਨੇੜੇ ਰੱਖਾਂ, ਜਦੋਂ ਮਨ ਕੋਈ ਵੀ ਫੁਰਨਾ ਬਣਾਉਂਦਾ ਹੈ ਨਾ, ਕੋਸ਼ਿਸ਼ ਕਰੋ ਉੱਥੇ ਰੁਕ ਜਾ, ਉਹ ਪੰਕਤੀ ਨੂੰ ਬਾਰ-ਬਾਰ ਰਿਪੀਟ ਕੀਤਾ ਜਾਵੇ ਤੇ ਕੋਈ ਗੁਨਾਹ ਨਹੀਂ ਹੈ। ਕਿਤੇ ਨਹੀਂ ਇੱਦਾਂ ਦਾ ਮਰਿਆਦਾ 'ਚ ਲਿਖਿਆ ਇੱਕ ਪੰਕਤੀ ਨੂੰ ਦੁਬਾਰਾ ਨਹੀਂ ਪੜ੍ਹਨਾ। ਉਹਨੂੰ ਬਾਰ-ਬਾਰ ਪੜ੍ਹੋ ਤਾਂ ਜੋ ਤੁਹਾਡਾ ਮਨ ਸੁਣੇ। ਨਾਮ ਵੀ ਤਾਂ ਹੀ ਜਪਣਾ ਹੈ। ਨਾਮ ਆਪਾਂ ਜਿਹੜਾ ਸਿਮਰਨ ਕਰਦੇ ਹਾਂ, ਉਹ ਤਾਂ ਹੀ ਕਰਨਾ ਹੈ ਕਿ ਸਾਡਾ ਮਨ ਉਸ ਚੀਜ਼ ਦੇ ਉੱਤੇ ਖਲੋ ਜਾਵੇ। ਤੇ ਮੈਂ ਪਿਛਲੇ ਸਮੇਂ 'ਚ ਕਿਹਾ ਸੀ, ਚਲੋ ਜਿਹੜੇ ਸਵਾਸਾਂ ਦੇ ਨਾਲ ਕਰਦੇ ਨੇ ਉਹ ਇੱਕ ਜਰੀਆ ਏ, ਇਹਨੂੰ ਆਪਾਂ ਸੁੱਟ ਨਹੀਂ ਪਾਵਾਂਗੇ। ਕਈ ਵਾਰੀ ਕੀ ਹੁੰਦਾ ਹੈ ਕਿ ਕਈਆਂ ਦੇ ਮਨ ਖਲੋਂਦੇ, ਮਨ ਦੇ ਵਿਚਾਰ ਨਹੀਂ ਖਲੋਂਦੇ। ਮੇਰੇ ਸਾਹਮਣੇ ਅੱਜ ਵੀ ਇੱਕ ਕੇਸ ਆਇਆ, ਮੈਂ ਚਲੋ ਤੁਹਾਡੇ ਨਾਲ ਸਾਂਝਾ ਕਰ ਦਿੰਦਾ। ਉਹ ਕਹਿੰਦੇ ਜੀ ਮਨ ਜਿਹੜਾ ਉਹ ਖਲੋਂਦਾ ਨਹੀਂ, ਬੰਦਾ ਕਈ ਵਾਰੀ ਨੈਗੇਟਿਵ ਬੜਾ ਹੋ ਜਾਂਦਾ ਹੈ। ਤੇ ਮੈਂ ਦੋ ਤਿੰਨ ਉਹਨਾਂ ਨੂੰ ਜਿਹੜੇ ਤਰੀਕੇ ਨੇ ਉਹ ਸਾਹਮਣੇ ਰੱਖੇ, ਚਲੋ ਮੈਡੀਟੇਸ਼ਨ ਦੇ ਸਨ ਕੁਝ ਕਿੱਦਾਂ ਵੀ, ਪਰ ਮੈਂ ਇਹ ਚੀਜ਼ ਵੇਖੀ ਜਿਹੜਾ ਜ਼ਿਆਦਾ ਵਧੀਆ ਰਹਿੰਦਾ ਉਹ ਪਰਮਾਤਮਾ ਦੇ ਨਾਮ ਨੂੰ ਲੈ ਕੇ ਨਾਲ ਮੈਡੀਟੇਸ਼ਨ ਹੋ ਜਾਂਦਾ ਹੈ, ਨਾਲ ਸਿਮਰਨ ਹੋ ਜਾਂਦਾ। ਜਦੋਂ ਸਵਾਸਾਂ ਦੇ ਉੱਤੇ ਤੁਸੀਂ ਕੇਂਦਰਿਤ ਕਰਦੇ ਜੇ ਧਿਆਨ ਨੂੰ, ਉਹ ਵੀ ਤੁਹਾਡੇ ਫੁਰਨਿਆਂ ਨੂੰ ਰੋਕਣ ਦੇ ਵਿੱਚ ਮਦਦਗਾਰ ਬਣਦਾ ਹੈ। ਇਸ ਕਰਕੇ ਜਿਹੜੇ ਸਵਾਸਾਂ ਨਾਲ ਜਪਦੇ ਨੇ ਉਹ ਵੀ ਚੰਗੇ ਨੇ, ਪਰ ਇਸ ਵਹਿਮ 'ਚ ਨਹੀਂ ਪੈਣਾ ਵੀ ਇਕੱਲਾ ਹੀ ਸਵਾਸਾਂ ਨਾਲ ਜਪਣਾ ਹੈ।
ਇਹ ਤੇ ਸ਼ੁਰੂਆਤਾਂ ਨੇ। ਜਦੋਂ ਸਵਾਸ ਤੁਹਾਡੇ ਉਹ ਨਾਮ ਜਪਣ ਲੱਗ ਪਏ, ਹਰ ਪਾਸਿਓਂ ਜਿਹੜਾ ਏ ਉਹ ਬਾਣੀ ਵਾਲੇ ਪਾਸੇ ਤੁਰਨ ਲੱਗ ਪਏ, ਤੇ ਫਿਰ ਅੰਮ੍ਰਿਤ ਬਾਣੀ ਕਹਿੰਦੀ ਹੈ, ਗੁਰਮੁਖ ਰੋਮ ਰੋਮ ਹਰ ਧਿਆਵੇ। ਫਿਰ ਕੱਲਾ ਕੱਲਾ ਜਿਹੜਾ ਰੋਮ ਹੈ ਨਾ, ਉਹ ਨਾਮ ਵਾਲੇ ਪਾਸੇ ਲੱਗ ਜਾਂਦਾ ਹੈ। ਉੱਥੇ ਫਿਰ ਸਵਾਸਾਂ ਦੀ ਲੋੜ ਨਹੀਂ ਪੈਂਦੀ, ਕਿਉਂਕਿ ਇੱਦਾਂ ਤੁਸੀਂ ਸਵਾਸ ਦੇ ਨਾਲ ਜਪਦੇ ਜੇ, ਸਵਾਸ ਦੇ ਨਾਲ ਵਾਹੇ ਤੇ ਗਰਾਸ ਦੇ ਨਾਲ ਗੁਰੂ ਕਹਿੰਦੇ ਜੇ, ਉੱਥੇ ਇੱਕ ਸਵਾਸ 'ਚ ਪਤਾ ਨਹੀਂ ਕਿੰਨਾ ਕੁ ਸਿਮਰਨ ਹੋ ਜਾਂਦਾ ਹੈ। ਸੋ ਇਸ ਕਰਕੇ ਜਿਹੜੀ ਬੇਨਤੀ ਕਰ ਰਿਹਾ, ਜਦੋਂ ਇਸ ਤਰੀਕੇ ਦੇ ਨਾਲ ਮਨ ਦੇ ਉੱਤੇ ਪਹਿਰਾ ਲਾ ਕੇ ਤੁਸੀਂ ਪਰਮਾਤਮਾ ਦਾ ਨਾਮ ਜਪੋਗੇ, ਜਦੋਂ ਮਨ ਦੇ ਉੱਤੇ ਪਹਿਰਾ ਲਾ ਕੇ ਬਾਣੀ ਪੜ੍ਹੋਗੇ, ਤੇ ਜਿਹੜਾ ਹਿਰਦਾ ਘਰ ਲੁੱਟਿਆ ਜਾ ਰਿਹਾ ਹੈ ਨਾ, ਤੇ ਉਹਨੂੰ ਕਈ ਤਰੀਕਿਆਂ ਦੇ ਨਾਲ ਆਪਾਂ ਹੌਲੀ ਹੌਲੀ ਜਿਹੜਾ ਉਹ ਬਚਾ ਸਕਦੇ ਹਾਂ। ਸਤਿਗੁਰਾਂ ਨੇ ਬਖਸ਼ਿਸ਼ ਕੀਤੀ, ਘਰ ਦਰ ਰਾਖੈ ਤੇਰਾ ਹਿਰਦਾ ਘਰ ਲੁੱਟਣੋਂ ਬਚਾਇਆ ਜਾ ਸਕਦਾ ਏ, ਜੇ ਰਸ ਚਾਖੇ, ਜੇ ਨਾਮ ਦਾ ਰਸ ਆ ਗਿਆ। ਹੁਣ ਇੱਕ ਚੀਜ਼ ਬਾਰ-ਬਾਰ ਜਦੋਂ ਰਿਪੀਟ ਕੀਤੀ ਜਾਂਦੀ ਹੈ, ਮਨੁੱਖ ਦਾ ਮਨ ਉਹਦੇ ਉੱਤੇ ਜਿਹੜਾ ਕੇਂਦਰਿਤ ਹੋ ਜਾਂਦਾ, ਇੱਕ ਦਿਨ ਨੂੰ ਰਸ ਆਉਣਾ ਸ਼ੁਰੂ ਹੋ ਜਾਂਦਾ ਹੈ। ਰਸ ਪਹਿਲੇ ਦਿਨ ਨਹੀਂ ਆਉਣਾ। ਫਿਰ ਇਸ ਬੇਨਤੀ ਨੂੰ ਸੁਣਿਓ, ਮੇਰੇ ਮਨ 'ਚ ਇਸ ਸਮਾਪਤੀ ਤੇ ਨਾ ਖਿਆਲ ਆ ਗਏ ਸਨ, ਤਾਂ ਤੁਹਾਡੇ ਨਾਲ ਸਾਂਝੇ ਕਰ ਰਿਹਾ। ਪਹਿਲੇ ਦਿਨ ਨਾਮ ਜਪਣ ਬੈਠੋਗੇ ਤੇ ਇਹਦਾ ਕੋਈ ਰਸ ਨਹੀਂ ਆਵੇਗਾ, ਪਰ ਇੱਕ ਦਿਨ ਅਭਿਆਸ ਕਰਦਿਆਂ ਕਰਦਿਆਂ ਰਸ ਜ਼ਰੂਰ ਆਵੇਗਾ। ਜਿਹੜਾ ਉਹ ਰਸ ਹੈ, ਉਹਨੂੰ ਦੁਨਿਆਵੀ ਰਸ ਦੇ ਨਾਲ ਨਹੀਂ ਟਿਕਾਉਣਾ। ਹੁਣ ਕਈ ਵਾਰੀ ਕੀ ਹੁੰਦਾ ਹੈ ਵੀ ਜਿਵੇਂ ਸਾਡੇ ਰਾਗੀ ਸਿੰਘ ਕੀਰਤਨ ਦੇ ਰੂਪ ਦੇ ਵਿੱਚ ਸਿਮਰਨ ਕਰਦੇ ਨੇ ਜਾਂ ਬਾਣੀ ਪੜ੍ਹਦੇ ਨੇ, ਬਾਣੀ, ਕੀਰਤਨ, ਕਥਾ ਜੋ ਵੀ, ਇਹ ਸਾਰੇ ਸਹਿਜ ਦੇ ਵਿਸ਼ੇ ਨੇ। ਜਿਹੜਾ ਬੀਰ ਰਸੀ ਚੀਜ਼ਾਂ ਨੇ, ਉਹ ਢਾਡੀ ਵਾਰਾਂ ਨੇ। ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਜੀ ਨੇ, ਇਹਨੂੰ ਬੜੇ ਧਿਆਨ ਨਾਲ ਸੁਣ ਲਿਓ, ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਜੀ ਨੇ ਅਕਾਲ ਤਖਤ ਤੇ ਢਾਡੀ ਵਾਰਾਂ ਸ਼ੁਰੂ ਕਰਵਾਈਆਂ, ਉਹ ਬੀਰ ਰਸੀ ਨੇ। ਕੀਰਤਨ ਦਾ ਵਿਸ਼ਾ ਜਿਹੜਾ ਉਹ ਸਹਿਜ ਦਾ ਹੈ, ਬਾਣੀ ਦਾ ਵਿਸ਼ਾ ਸਹਿਜ ਦਾ ਹੈ। ਹੁਣ ਕੀ ਹੁੰਦਾ ਹੈ, ਕਈ ਵਾਰੀ ਤੁਸੀਂ ਟਿਊਨਾਂ ਦੇ ਉੱਤੇ, ਹਾਰਮੋਨੀਅਮ ਦੇ ਉੱਤੇ ਬੀਰ ਰਸੀ 'ਚ ਆ ਜਾਂਦੇ ਹੋ, ਕੀਰਤਨ ਦੇ ਰੂਪ ਦੇ ਵਿੱਚ, ਸਿਮਰਨ ਦੇ ਰੂਪ ਦੇ ਵਿੱਚ, ਤੇ ਬੰਦੇ ਨੂੰ ਲੋਰ ਜਿਹੀ ਨਹੀਂ ਚੜ੍ਹ ਜਾਂਦੀ। ਅਸੀਂ ਕਹਿੰਦੇ ਰਸ ਨਹੀਂ ਆਉਂਦਾ, ਉਹ ਅਸਲ 'ਚ ਰਸ ਨਹੀਂ ਹੁੰਦਾ, ਉਹ ਹੁੰਦਾ ਹੈ ਮਨ ਦਾ ਚਾਅ, ਜਿਹਨੂੰ ਬਾਣੀ ਕਹਿੰਦੀ ਹੈ ਨੱਚਣ ਕੁੱਦਣ ਮਨ ਕਾ ਚਾਉ। ਅਸੀਂ ਨੱਚਣ ਕੁੱਦਣ ਦੇ ਅਰਥ ਬਾਹਰ ਹੀ ਕਰ ਲਏ ਵੀ ਜਿਹੜਾ ਭੰਗੜਾ ਪਾਉਂਦਾ ਉਹ ਨੱਚਣ ਕੁੱਦਣ, ਨਹੀਂ, ਆਹ ਵੀ ਮਨ ਨੱਚਦਾ ਏ। ਹੁਣ ਜਿਹੜੇ ਬੰਦੇ ਨੂੰ ਸਾਹ ਨਹੀਂ ਆਉਂਦੇ, ਉਹ ਵੀ ਪਤਾ ਨਹੀਂ ਕਿਸ ਹਿਸਾਬ ਨਾਲ ਵਾਹਿਗੁਰੂ ਵਾਹਿਗੁਰੂ। ਇਹ ਇੱਦਾਂ ਦੇ ਵਿਸ਼ੇ ਨਹੀਂ ਹੈਗੇ, ਇਹ ਸਹਿਜ ਦੇ ਵਿਸ਼ੇ ਜਿਹੜੇ ਉਹ ਵਿਸ਼ੇ ਨੇ। ਇਸ ਕਰਕੇ ਚਾਹੀਦਾ ਜਿਹਦਾ ਅੰਦਰ ਨਾਮ ਟਿਕ ਜਾਂਦਾ ਹੈ ਨਾ, ਉਹ ਅੰਦਰ ਦੀ ਨਿਸ਼ਾਨੀ ਹੀ ਇਹੋ ਹੈ ਕਿ ਉਹ ਪਹਿਲਾਂ ਸਹਿਜ ਦੇ ਵਿੱਚ ਆਉਣਾ ਸ਼ੁਰੂ ਹੁੰਦਾ ਹੈ। ਸੋਨਾ ਜਿਹੜਾ ਕੁਠਾਲੀ 'ਚ ਪਾਇਆ ਬੜਾ ਭੁੜਕਦਾ ਹੈ, ਮੈਂ ਅਕਸਰ ਕਹਿੰਦਾ ਹੁੰਦਾ, ਜਦੋਂ ਉਹਦੀ ਮੈਲ ਸੜਨੀ ਸ਼ੁਰੂ ਹੁੰਦੀ ਹੈ, ਜਿਉਂ-ਜਿਉਂ ਮੈਲ ਸੜਦੀ ਜਾਂਦੀ ਹੈ ਨਾ, ਉਹ ਟਿਕਣਾ ਸ਼ੁਰੂ ਹੋ ਜਾਂਦਾ ਹੈ। ਉਹਦੀ ਨਿਸ਼ਾਨੀ ਹੈ ਜਿਉਂ-ਜਿਉਂ ਟਿਕਣਾ ਸ਼ੁਰੂ ਹੋ ਰਿਹਾ, ਇਹਦੀ ਮੈਲ ਸੜਦੀ ਜਾ ਰਹੀ ਹੈ।
ਤੇ ਜਿਹਦਾ ਅੰਦਰ ਟਿਕ ਗਿਆ ਨਾ, ਉਹ ਫਿਰ ਸਵਾਸਾਂ ਦੇ ਨਾਲ ਹੋਵੇ ਜਾਂ ਮਨ ਇੱਧਰ ਉੱਧਰ ਕਿਤੇ ਨਹੀਂ, ਉਹ ਫਿਰ ਇੱਕ ਥਾਂ ਦੇ ਉੱਤੇ ਮਨ ਉਹਦਾ ਜਿਹੜਾ ਉਹ ਟਿਕਣਾ ਸ਼ੁਰੂ ਹੋ ਜਾਂਦਾ ਹੈ। ਇਸ ਕਰਕੇ ਇਹ ਧਰਮ ਦੀ ਹਉਮੈ ਵੀ ਬਣ ਜਾਂਦੀ ਹੈ। ਅਸੀਂ ਇਸੇ ਨੂੰ ਜਿਹੜਾ ਉਹ ਰਸ ਸਮਝਦੇ ਹੁੰਦੇ ਹਾਂ, ਉਹ ਇਹ ਨਾਮ ਦਾ ਰਸ ਨਹੀਂ। ਬਾਣੀ ਨੇ ਕਿਹਾ ਕੋਟਨ ਮੈਂ ਨਾਨਕ ਕੋਊ ਨਾਰਾਇਣ ਜਿਹ ਚੀਤ। ਕੋਈ ਕਰੋੜਾਂ ਚੋਂ ਇੱਕ ਅੱਧਾ ਹੁੰਦਾ ਜਿਹਦੇ ਹਿਰਦੇ 'ਚ ਪਰਮਾਤਮਾ ਦਾ ਨਾਮ ਹੈ। ਤੇ ਜਿਹੜਾ ਤੁਸੀਂ ਨਾਮ ਦਾ ਰਸ ਆਪਾਂ ਭੁਲੇਖੇ ਕਈ ਵਾਰੀ ਕਹਿ ਦਿੰਦੇ ਨਾ ਵੀ ਭਾਈ ਸਾਹਿਬ ਨੇ ਕੀਰਤਨ ਕੀਤਾ, ਕਥਾ ਕੀਤੀ, ਬੱਲੇ ਬੱਲੇ ਕਰਾਤੀ, ਬੜਾ ਰਸ, ਉਹ ਰਸ ਨਹੀਂ ਹੈਗਾ, ਉਹ ਮਨ ਦਾ ਖੰਡਾ ਸੀ। ਉਹ ਧਰਮ ਦੀ ਦੁਨੀਆ 'ਚ ਹੋ ਗਿਆ, ਇੱਕ ਆਮ ਦੁਨੀਆ 'ਚ ਹੋ ਗਿਆ। ਇਹ ਤੇ ਵਿਰਲੇ ਟਾਵੇਂ ਨੂੰ ਜਿਹੜਾ ਨਾਮ ਦਾ ਰਸ ਮਿਲਦਾ ਏ। ਫਿਰ ਪੰਕਤੀ ਪੜ੍ਹ ਲੈਂਦੇ ਹਾਂ, ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ। ਹੁਣ ਇਹਦੇ ਅਰਥ ਆਪਾਂ ਵਿਸਾਖੀ ਤੇ ਖੰਡੇ ਦੀ ਪੌਲ ਦੇ ਨਾਲ ਵੀ ਕਰਦੇ ਹਾਂ, ਚੰਗੀ ਗੱਲ ਹੈ, ਬਾਣੀ ਪ੍ਰਾਇਮਰੀ ਤੇ ਸੈਕੰਡਰੀ ਅਰਥ ਕਰਦੀ ਹੈ। ਪਰ ਜੇ ਇਹਨੂੰ ਤੁਸੀਂ ਅੰਤਰੀਵ ਅਰਥਾਂ ਦੇ ਵਿੱਚ ਵਾਚੋ, ਇਹ ਉਹ ਅੰਮ੍ਰਿਤ ਹੈ ਜਿਹੜਾ ਅੰਦਰੋਂ ਪ੍ਰਗਟ ਹੋ ਰਿਹਾ ਹੈ। ਹੁਣ ਸੁਰ ਕਹਿੰਦੇ ਨੇ ਦੇਵਤਿਆਂ ਨੂੰ, ਤੇ ਇਹਦੇ ਥੋੜ੍ਹੇ ਜਿਹੇ ਜੇ ਅਰਥ ਸਮਝੀਏ ਵੀ ਅਸੀਂ ਦੇਵਤਿਆਂ ਤੋਂ ਉੱਚੇ ਨਹੀਂ ਹੋ ਗਏ ਫਿਰ ਕਿਤੇ, ਵੀ ਆਪਾਂ ਇੱਕ ਰਾਗੀ ਬਿਠਾਇਆ, ਇੱਕ ਕਥਾ ਵਾਲਾ ਬਿਠਾਇਆ, ਅਸੀਂ ਕਹਿ ਤਾ ਜੀ ਬੜਾ ਰਸ ਆਇਆ, ਬੜੀ ਕਿਰਪਾ ਏ। ਤੇ ਬਾਣੀ ਕਹਿ ਰਹੀ ਹੈ ਵੀ ਉਹ ਲੋਚਦੇ ਨੇ, ਉਹ ਲੱਭਦੇ ਪਏ ਨੇ। ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ। ਇੱਥੋਂ ਗੁਰ ਦਾ ਅਰਥ ਆ ਨਹੀਂ ਕਰਨਾ ਵੀ ਤੁਸੀਂ ਆਖੋ ਵੀ ਨਹੀਂ ਜੀ ਇਹ ਵੀ ਤੇ ਮਹਾਰਾਜ ਦੀ ਹਜ਼ੂਰੀ ਹੈ। ਨਹੀਂ, ਗੁਰ ਤੇ ਦਾ ਅਰਥ ਜਿਹਦੇ ਹਿਰਦੇ 'ਚ ਗੁਰੂ ਵਸ ਜਾਂਦਾ, ਅਸਲ 'ਚ ਅੰਦਰ ਉਹਦੇ ਨਾਮ ਜਾ ਕੇ ਟਿਕਦਾ ਹੈ। ਨਾਮ ਦਾ ਰਸ ਉਸ ਹਿਰਦੇ ਦੇ ਵਿੱਚ ਆਉਂਦਾ ਹੈ, ਤੇ ਹਿਰਦੇ ਜਿਸ ਦੇ ਵਿੱਚ ਆਉਂਦਾ ਉਹ ਹਿਰਦਾ ਜਿਹੜਾ ਉਹ ਸਹਿਜ ਦੇ ਵਿੱਚ ਚਲਿਆ ਜਾਂਦਾ, ਚੰਚਲਤਾਈ ਤੋਂ ਮਨ ਜਿਹੜਾ ਉਹ ਹਟ ਜਾਂਦਾ ਹੈ। ਇਸ ਕਰਕੇ ਸਤਿਗੁਰੂ ਕਹਿੰਦੇ ਤੇਰਾ ਹਿਰਦਾ ਘਰ ਬਚਾਇਆ ਜਾ ਸਕਦਾ ਲੁੱਟਣ ਤੋਂ। ਕਿਉਂਕਿ ਜੇ ਮੈਂ ਇਕੱਲੇ ਇਹਦੇ ਆਪਾਂ ਬਾਹਰੀ ਦੁਨਿਆਵੀ ਕੱਲ ਵਿਕਾਰਾਂ ਦੀ ਗੱਲ ਕਰ ਦਿੱਤੀ ਮੈਂ ਪਿਛਲੇ ਦਿਨਾਂ 'ਚ, ਪਰ ਇੱਕ ਪੱਖ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਰਹਿ ਗਿਆ ਸੀ, ਤੀਰਥ ਵਰਤ ਅਰ ਦਾਨ ਕਰ। ਹੁਣ ਇਹ ਵੀ ਖੰਡਾ ਪੈਦਾ ਕਰ ਰਿਹਾ ਹੈ। ਇਹ ਤੇ ਧਰਮ ਦੀ ਵਿਸ਼ਾ ਹੈ ਨਾ, ਇਹਦਾ ਤੇ ਬਾਹਰੀ ਵਿਕਾਰ ਹੀ ਕੋਈ ਨਹੀਂ, ਇਹ ਤੇ ਬੰਦਾ ਹੀ ਧਰਮੀ ਬੜਾ ਹੈ। ਜਿਹੜਾ ਦਾਨ ਪੁੰਨ ਕਰਦਾ ਏ, ਵਰਤ ਰੱਖਦਾ ਏ, ਤੀਰਥਾਂ ਤੇ ਕਰਦਾ, ਇਹਦੇ ਨਾਲ ਦਾ ਤੇ ਆਪਾਂ ਕਹਿੰਦੇ ਵੀ ਬੰਦਾ ਹੀ ਰੱਬ ਹੈ। ਪਰ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਵੀ ਇਹ ਅੰਦਰ ਹੰਕਾਰ ਕਰਕੇ ਬਹਿ ਗਿਆ, ਤੇਰਾ ਹਾਥੀ ਵਾਲਾ ਹਿਸਾਬ ਹੈ। ਖੰਡਾ ਪੈਦਾ ਹੋ ਗਿਆ ਨਾ। ਦੇਖੋ ਗੁਰਮਤਿ ਦਾ ਫਲਸਫਾ ਬਹੁਤ ਬਰੀਕ ਹੈ। ਸਤਿਗੁਰੂ ਕਹਿ ਲਗੇ ਤੀਰਥ ਵਰਤ ਅਰ ਦਾਨ ਕਰ, ਕੀ ਕਰਕੇ ਬਹਿ ਗਿਆ? ਮਨ ਮੈਂ ਧਰੈ ਗੁਮਾਨ। ਗੁਮਾਨ ਕਹਿੰਦੇ ਨੇ ਹੰਕਾਰ ਨੂੰ, ਅੰਦਰ ਹੰਕਾਰ ਪੈਦਾ ਕਰਕੇ ਬਹਿ ਗਿਆ। ਤੇ ਜਿਹਦੇ ਹੰਕਾਰ ਪੈਦਾ ਹੋ ਗਿਆ ਇਹ ਰਸ ਆ ਜਾਏਗਾ? ਬਾਹਰੀ ਤੇ ਤੁਸੀਂ ਵਿਕਾਰ ਕਹਤੇ ਜੀ ਬੰਦਾ ਬੜਾ ਕਰੋਧੀ ਹੈ, ਮੰਨ ਲਿਆ। ਬੰਦਾ ਬੜਾ ਵਿਸ਼ਈ ਹੈ, ਮੰਨ ਲਿਆ। ਬੰਦਾ ਬੜਾ ਲੋਭੀ ਹੈ, ਉਹ ਮੰਨ ਲਿਆ। ਪਰ ਬੰਦਾ ਆਪਣੇ ਆਪ 'ਚ ਹੀ ਜਿਹੜਾ ਹਉਮੈ, ਨਾਮ ਦੀ ਹਉਮੈ ਕਰਕੇ ਬਹਿ ਗਿਆ, ਉਹਦਾ ਕੀ ਕਰੋਗੇ ਤੁਸੀਂ? ਤੀਰਥ ਬਰਤ ਅਰ ਦਾਨ ਕਰ ਮਨ ਮੈਂ ਧਰੈ ਗੁਮਾਨ, ਨਾਨਕ ਨਿਹਫਲ ਜਾਤ ਤੇ ਜਿਉ ਕੁੰਚਰ ਇਸ਼ਨਾਨ। ਹੈ ਤੇਰਾ ਹਾਥੀ ਵਾਲਾ ਹਾਲ ਹੈ, ਜਿਵੇਂ ਹਾਥੀ ਨਹਾ ਧੋ ਕੇ ਉੱਤੇ ਜਿਹੜਾ ਇਹ ਚਿੱਕੜ ਸੁੱਟ ਲੈਂਦਾ ਨਾ, ਆਪਾਂ ਵੀ ਬਸ ਇਹੋ ਕੁਝ ਹੀ ਕਰਦੇ ਹਾਂ। ਇਸ ਕਰਕੇ ਹਿਰਦਾ ਬਚਾਉਣਾ ਏ, ਬਚਾਇਆ ਜਾ ਸਕਦਾ ਏ, ਸਿਮਰਨ ਦੇ ਨਾਲ ਬਚੇਗਾ। ਪਰ ਉਹਦੇ ਵਾਸਤੇ ਮੈਂ ਜਿਹੜੀ ਬੇਨਤੀ ਕਰ ਰਿਹਾ, ਤੁਹਾਨੂੰ ਪਹਿਰਾ ਬੜਾ ਸਖਤ ਰੱਖਣਾ ਪੈਣਾ ਹੈ ਮਨ ਦੇ ਉੱਤੇ। ਇਹ ਮਨ ਨੂੰ ਨਿੱਕੇ ਨਿੱਕੇ ਫੁਰਨੇ ਤੋਂ ਬਚਾਉਣਾ ਪੈਣਾ, ਪਤਾ ਨਹੀਂ ਲੱਗਦਾ। ਮੈਂ ਇਹਦੀ ਉਦਾਹਰਨ ਹਵਾ ਦੇ ਨਾਲ ਦੇ ਦੇਣਾ। ਕੱਲ੍ਹ ਕਿਹਾ ਸੀ, ਸੰਤੋ ਮਨ ਪਵਨੈ ਸੁਖ ਬਣਿਆ। ਤੇ ਮੈਂ ਇਹ ਕੱਲ੍ਹ ਕਿਹਾ ਸੀ ਜਿਵੇਂ ਹਵਾ ਨਹੀਂ ਟਿਕਦੀ, ਕਈ ਵਾਰੀ ਇੱਦਾਂ ਹੁੰਦਾ, ਹੁਣ ਗਰਮੀ ਆਉਣੀ ਹੈ ਜੇਠ ਹਾੜ ਦੇ ਵਿੱਚ, ਤੇ ਅਕਸਰ ਇੱਕ ਪਿੰਡਾਂ 'ਚ ਸ਼ਬਦ ਵਰਤਦੇ ਜੀ, ਅੱਜ ਘੁੱਟ ਬੜਾ ਲੱਗਾ ਏ, ਬੜਾ ਤਵਾੜ ਲੱਗਾ ਏ, ਵੀ ਹਵਾ ਉੱਕੀ ਨਹੀਂ ਵਗਦੀ। ਅਕਸਰ ਆਪਾਂ ਸ਼ਬਦ ਵਰਤ ਦਿੰਦੇ ਹਾਂ ਵੀ ਹਵਾ ਤੇ ਬਿਲਕੁਲ ਨਹੀਂ ਨਾ ਵਗ ਰਹੀ, ਪਰ ਬੜੇ ਧਿਆਨ ਦੇ ਨਾਲ ਤੁਸੀਂ ਵੇਖੋਗੇ, ਤੁਹਾਨੂੰ ਪਿੱਪਲ ਦਾ ਪੱਤਾ ਵੇਖਣ ਨੂੰ ਕਿਤੇ ਮਿਲੇ ਨਾ, ਪਿੱਪਲ ਦਾ ਪੱਤਾ ਬਹੁਤ ਕੋਮਲ ਹੁੰਦਾ ਹੈ ਬਾਕੀਆਂ ਦਰਖਤਾਂ ਨਾਲੋਂ। ਸਭ ਤੋਂ ਉੱਪਰ ਟੀਸੀ ਵਾਲੀ ਜਿਹੜੀ ਕਰੁੰਬਲੀ ਹੈ ਨਾ, ਉਹਦੇ ਵਿੱਚ ਕੰਪਨ ਜ਼ਰੂਰ ਹੋਵੇਗੀ। ਹਵਾ ਨਾ ਹੋਵੇ ਤੇ ਸਾਨੂੰ ਆਕਸੀਜਨ ਕਿੱਥੋਂ ਮਿਲਣੀ ਹੈ? ਹਵਾ ਹੈ ਪਰ ਬਹੁਤ ਧੀਮੀ ਮੱਧਮ ਚਾਲ ਦੇ ਵਿੱਚ ਉਹ ਵਗ ਰਹੀ ਹੈ, ਉਹ ਬੰਦ ਨਹੀਂ ਕੀਤੀ ਜਾ ਸਕਦੀ ਛੇਤੀ ਕੀਤਿਆਂ। ਇਸੇ ਤਰੀਕੇ ਦੇ ਨਾਲ ਜਿਹੜਾ ਮਨ ਜਿਹੜਾ ਉਹ ਚਾਰ ਵਿਕਾਰਾਂ ਤੋਂ ਤੁਸੀਂ ਰੋਕ ਲੋਗੇ ਧੱਕੇ ਨਾਲ, ਹਉਮੈ ਇੰਨੀ ਕੁ ਬਰੀਕ ਹੈ, ਵੇਖਣ ਨੂੰ ਲੱਗਦਾ ਵੀ ਬਿਲਕੁਲ ਨਹੀਂ ਵਗਦੀ, ਪਰ ਪਤਾ ਨਹੀਂ ਲੱਗਦਾ ਇੱਕ ਕਰੁੰਬਲੀ ਜਿਹੜੀ ਉੱਪਰਲੀ ਟੀਸੀ ਵਾਲੀ ਕਿਹੜੇ ਵੇਲੇ ਹਿਲਦੀ ਪਈ ਹੈ। ਆਹ ਏ ਮਨ ਪਵਣੇ, ਮਨ ਜਿਹੜਾ ਉਹ ਡਾਵਾਂ ਡੋਲ ਜ਼ਰੂਰ ਹੁੰਦਾ ਹੈ। ਖੈਰ ਗੱਲ ਨੇੜੇ ਰੱਖਾਂ, ਸਤਿਗੁਰੂ ਕਹਿੰਦੇ ਘਰ ਦਰ ਰਾਖੇ ਤੇਰਾ ਹਿਰਦਾ ਘਰ ਬਚਾਇਆ ਜਾ ਸਕਦਾ ਏ। ਜੇ ਰਸ ਚਾਖੇ, ਜੇ ਨਾਮ ਦਾ ਰਸ ਚੱਖ ਲਿਆ, ਹਾਂ ਜੇ ਤੁਸੀਂ ਨਾਮ ਦਾ ਰਸ ਚੱਖ ਲਿਆ ਨਾ, ਫਿਰ ਦੁਨਿਆਵੀ ਪਦਾਰਥ ਜਿਹੜੇ ਨੇ ਉਹ ਬਿਲਕੁਲ ਹੀ ਤੁੱਛ ਲੱਗਣੇ ਨੇ। ਮੈਂ ਸਮਾਪਤੀ ਦੇ ਉਦਾਹਰਨ ਦਿੱਤੀ ਸੀ, ਰਾਜ ਨਾ ਚਾਹੋ ਮੁਕਤ ਨਾ ਚਾਹੋ ਮਨ ਪ੍ਰੀਤ ਚਰਨ ਕਮਲਾਰੇ। ਉਹਦੇ ਵਾਸਤੇ ਰਾਜ ਭਾਗ ਕੋਈ ਮਾਇਨੇ ਨਹੀਂ ਰੱਖਦੇ। ਕਿਆ ਨਰਕ ਕਿਆ ਸੁਰਗ ਵਿਚਾਰਾ, ਸੰਤਨ ਦੋਊ ਰੱਦ ਹੈ। ਦੋਵਾਂ ਨੂੰ ਰੱਦ ਕਰ ਦਿੰਦੇ। ਮੈਨੂੰ ਨਰਕਾਂ ਦੀ ਤੇ ਚਲੋ ਕੋਈ ਵੀ ਨਹੀਂ ਮੰਨਦਾ, ਮੈਨੂੰ ਸਵਰਗਾਂ ਦੀ ਵੀ ਲੋੜ ਨਹੀਂ ਹੈਗੀ, ਮੈਂ ਇਹਨਾਂ ਤੋਂ ਕੀ ਲੈਣਾ ਹੈ। ਆਹ ਨਾਮ ਦਾ ਰਸ ਹੈ। ਨਾਮ ਦਾ ਰਸ ਪੁੱਛਣਾ ਹੈ ਨਾ, ਸੌਖਾ ਬਿਲਕੁਲ ਕਹਿ ਦਿੰਦਾ। ਅਰਦਾਸ ਦਾ ਤੀਸਰਾ ਬੰਦ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਆਪਾਂ ਪਿੱਛੇ ਜਿਹੇ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀ, ਇਹ ਵੀ ਬੰਦ ਸਾਂਝਾ ਕੀਤਾ। ਹੁਣ ਜਿਨ੍ਹਾਂ ਦੇ ਸੀਸ ਦੇ ਉੱਤੇ ਆਰੇ ਚੱਲ ਗਏ, ਖੋਪਰ ਲੱਥ ਗਏ, ਕੀਮਾ ਕੀਮਾ ਹੋ ਗਏ, ਇਹ ਉਹ ਨਾਮ ਦਾ ਰਸ ਹੈ, ਉਹਨਾਂ ਸਾਹਮਣੇ ਬਾਕੀ ਚੀਜ਼ਾਂ ਤੁੱਛ ਨੇ।
ਦੇਖੋ, ਆਪਾਂ ਸਾਰੇ ਪਰਿਵਾਰਾਂ ਵਾਲੇ ਬੈਠੇ ਹਾਂ, ਜੇ ਕਿਤੇ ਬੱਚੇ ਨੂੰ ਝਰੀਟ ਵੱਜ ਜੇ ਨਾ ਤੇ ਟੱਬਰ ਦੀ ਜਾਨ ਨਿਕਲ ਜਾਂਦੀ ਹੈ। ਇੱਦਾਂ ਹੀ ਹੈ ਨਾ, ਨਹੀਂ ਜਰੀਆਂ ਜਾਂਦੀਆਂ। ਸਾਡੇ ਹੱਥੀਂ ਬੱਚਾ ਹੱਸਦਾ ਖੇਡਦਾ ਹੋਵੇ, ਮਾੜੀ ਜਿਹੀ ਝਰੀਟ ਵੱਜੇ, ਡਿੱਗ ਵੀ ਪਵੇ ਤਾਂ ਵੀ ਕਲੇਜਾ ਨਿਕਲ ਜਾਂਦਾ ਵੀ ਬੱਚੇ ਨੂੰ ਕੁਛ ਹੋ ਨਾ ਜਾਵੇ। ਜਿਹੜੀਆਂ ਮਾਵਾਂ ਨੇ ਆਪਣੇ ਗਲਾਂ ਦੇ ਵਿੱਚ ਉਹਨਾਂ ਦੇ ਹਾਰ ਟੁਕੜੇ ਟੁਕੜੇ ਕਰਕੇ ਪਵਾ ਲਏ, ਉਹਨਾਂ ਦੀ ਅਵਸਥਾ ਕੀ ਹੋਵੇਗੀ? ਆਹ ਇਹ ਨਾਮ ਦਾ ਰਸ। ਜਿੱਥੇ ਨਾਮ ਦਾ ਰਸ ਆ ਗਿਆ, ਦੁਨਿਆਵੀ ਜਿਹੜੇ ਰਸ ਨੇ ਉਹ ਫਿੱਕੇ ਪੈ ਜਾਣਗੇ। ਸਤਿਗੁਰੂ ਕਹਿੰਦੇ ਜਦੋਂ ਫਿੱਕੇ ਪੈ ਗਏ, ਉਦੋਂ ਤੈਨੂੰ ਬਾਕੀ ਕਿਸੇ ਚੀਜ਼ ਦੀ ਲੋੜ ਨਹੀਂ ਪੈਣੀ। ਉਦੋਂ ਸਾਰੇ ਪਾਸੇ ਤੈਨੂੰ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ ਵਾਲੀ ਅਵਸਥਾ ਬਣ ਜਾਏਗੀ। ਸਾਰੇ ਪਾਸੇ ਰੱਬ ਹੀ ਰੱਬ, ਬ੍ਰਹਮ ਹੀ ਬ੍ਰਹਮ ਨਜ਼ਰ ਆਵੇਗਾ। ਘਰ ਦਰ ਰਾਖੈ ਜੇ ਰਸ ਚਾਖੈ, ਜੋ ਗੁਰਮੁਖ ਸੇਵਕ ਲਾਗਾ, ਜਿਹੜਾ ਸੇਵਕ ਬਣ ਕੇ ਗੁਰੂ ਦੇ ਚਰਨਾਂ 'ਚ ਲੱਗਦਾ ਹੈ ਨਾ, ਉਹ ਇਸ ਰਸ ਨੂੰ ਜਿਹੜਾ ਉਹ ਚੱਖ ਲੈਂਦਾ ਹੈ। ਸੋ ਅੱਗੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਕਹਿਣ ਲੱਗੇ ਮਨ ਰੇ, ਪਹਿਲਾਂ ਅੱਖਰੀ ਅਰਥ ਕਹਿਣ ਲੱਗੇ, ਹੇ ਮੇਰਿਆ ਮਨਾ ਸਮਝ, ਇਹਦਾ ਅਰਥ ਹੈ ਸਮਝਣ ਦਾ ਯਤਨ ਕਰ, ਹੋਸ਼ ਕਰ। ਕਵਣ ਮਤ ਲਾਗਾ, ਕਹਿੰਦੇ ਕਿਹੜੀ ਭੈੜੀ ਮੱਤ ਦੇ ਵਿੱਚ ਲੱਗਾ ਹੋਇਆ, ਹੋਸ਼ ਕਰ, ਮਾੜਾ ਮੋਟਾ ਸਮਝ। ਕਿਉਂ ਜੀ? ਕਹਿੰਦੇ ਨਾਮ ਵਿਸਾਰ, ਤੂੰ ਪਰਮਾਤਮਾ ਦਾ ਨਾਮ ਭੁੱਲ ਕੇ ਅਨ ਰਸ ਲੋਭਾਣੇ ਤੇ ਦੂਜਿਆਂ ਪਦਾਰਥਾਂ ਦੇ ਵਿੱਚ ਨਾਮ ਨੂੰ ਛੱਡ ਕੇ ਬਾਕੀ ਰਸਾਂ ਦੇ ਵਿੱਚ ਲੁਭਾਏਮਾਨ ਹੋਇਆ ਫਿਰਦਾ ਏ, ਉਹਨਾਂ 'ਚ ਲੁਭਤ ਹੋਇਆ ਫਿਰਦਾ ਏ। ਫਿਰ ਪਛਤਾਹੇ ਅਭਾਗਾ, ਹੇ ਅਭਾਗੇ ਜੀਵ, ਜਦੋਂ ਸਮਾਂ ਅਖੀਰਲਾ ਆ ਗਿਆ ਨਾ, ਉਦੋਂ ਜਦੋਂ ਨਾਮ ਦਾ ਹਿਸਾਬ ਤੇਰੇ ਕੋਲੋਂ ਮੰਗਿਆ ਗਿਆ, ਉਦਣ ਤੈਨੂੰ ਪਛਤਾਵਾ ਹੀ ਹੱਥ 'ਚ ਲੱਗਣਾ ਏ ਤੇ ਉਦੋਂ ਪਛਤਾਉਣ ਦਾ ਫਾਇਦਾ ਕੋਈ ਨਹੀਂ ਹੋਣਾ, ਜਦੋਂ ਚਿੜੀਆ ਚੁਗ ਗਈ ਖੇਤ ਵਾਲੀ ਖੇਡ ਵਰਤ ਗਈ। ਇਸ ਕਰਕੇ ਅਜੇ ਵੀ ਮੌਕਾ ਏ, ਤੂੰ ਸਮਝ ਜਾ, ਪਰਮਾਤਮਾ ਦੇ ਨਾਮ ਵਾਲੇ ਪਾਸੇ ਲੱਗ। ਰਹਾਉ, ਇਹ ਰਹਾਉ ਵਾਲਾ ਬੰਦ ਹੈ। ਹੁਣ ਇਹਦੀ ਥੋੜ੍ਹੀ ਜਿਹੀ ਆਪਾਂ ਵਿਆਖਿਆ ਕਰਦੇ ਹਾਂ। ਗੁਰਮਤਿ ਦਾ ਜਿਹੜਾ ਫਲਸਫਾ ਹੈ, ਇਹ ਇਸ ਗੱਲ ਦੇ ਉੱਤੇ ਕੇਂਦਰਿਤ ਹੈ ਕਿ ਮਨੁੱਖ ਪਰਮਾਤਮਾ ਦਾ ਨਾਮ ਜਪ ਕੇ ਤੇ ਪਰਮਾਤਮਾ ਦੇ ਵਿੱਚ ਅਭੇਦਤਾ ਹਾਸਲ ਕਰੇ। ਸਾਡਾ ਚਲੋ ਬਾਕੀ ਧਰਮ ਇਹਦੇ ਬਾਰੇ ਕੀ ਬੋਲਦੇ ਨੇ, ਆਪਣਾ ਅੱਜ ਦਾ ਇਹ ਵਿਸ਼ਾ ਨਹੀਂ। ਗੁਰਮਤਿ ਕੀ ਕਹਿੰਦੀ ਹੈ? ਗੁਰਮਤਿ ਕਹਿੰਦੀ ਹੈ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਇਹ ਜਿਹੜਾ ਤੈਨੂੰ ਮੌਕਾ ਮਿਲਿਆ, ਅਵਸਰ ਮਿਲੀ ਹੋਈ ਹੈ ਨਾ, ਇਹ ਪਰਮਾਤਮਾ ਦੇ ਨਾਮ ਵਾਸਤੇ ਹੈ। ਤੇ ਜੇ ਨਾਮ ਨੂੰ ਛੱਡ ਕੇ ਬਾਕੀ ਕੰਮਾਂ 'ਚ ਲੱਗਦਾ ਹੈ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਬਾਕੀ ਉਹ ਕੰਮ ਨਹੀਂ ਕਿਸੇ ਵੀ ਲੇਖੇ 'ਚ ਆਉਣੇ। ਤੇ ਇਹਦੇ ਅਰਥ ਜਿਹੜੇ ਨੇ ਅਵਰ ਕਾਜ ਦੇ ਦੁਨਿਆਵੀ ਕਿਰਤ ਨਹੀਂ ਇਕੱਲੇ ਕਰਨੇ, ਉਹ ਧਾਰਮਿਕ ਕਰਮ ਵੀ ਕਿਤੇ ਕੰਮ ਨਹੀਂ ਜੀ ਆਉਣੇ ਜਿਹੜੇ ਤੁਹਾਨੂੰ ਨਾਮ ਤੋਂ ਤੋੜ ਦਿੰਦੇ ਨੇ। ਕਈ ਵਾਰੀ ਬੰਦਾ ਇਦਾਂ ਕਰਦਾ ਵੀ ਚਲੋ ਮੈਂ ਜੀ ਸੇਵਾ ਕਰ ਲੈਂਦਾ ਹੁੰਦਾ, ਮੇਰਾ ਮਨ ਸਾਫ਼, ਇੱਦਾਂ ਦੇ ਕਈ ਨੁਕਤੇ ਨੇ, ਨਾਮ ਨਹੀਂ ਜਪਣਾ, ਬਸ ਇਹੋ ਜਿਹੇ ਟੋਟਕੇ ਆਪਾਂ ਵਰਤੀ ਜਾਂਦੇ ਹਾਂ। ਸਤਿਗੁਰੂ ਕਹਿੰਦੇ ਇਹ ਕੰਮ ਨਹੀਂ ਆਉਣੇ ਤੇਰੇ, ਉੱਥੇ ਨਾਮ ਹੀ ਤੇਰੇ ਵਾਸਤੇ ਜਿਹੜਾ ਉਹ ਮਦਦਗਾਰ ਬਣੇਗਾ।
ਸੋ ਪਰਮਾਤਮਾ ਦੇ ਨਾਮ ਨੂੰ ਜਪਣਾ, ਜਪ ਕੇ ਅੰਦਰੋਂ ਪ੍ਰਗਟ ਕਰਨਾ ਜਾਂ ਰੱਬ ਤੱਕ ਪਹੁੰਚਣਾ, ਇਹ ਮਨੁੱਖ ਦਾ ਮਕਸਦ ਹੈ। ਹੁਣ ਸਤਿਗੁਰੂ ਇੱਥੇ ਅੱਜ ਕਹਿ ਰਹੇ ਨੇ, ਕਹਿਣ ਲੱਗੇ ਸਮਝ ਕਿਹੜੀ ਭੈੜੀ ਮੱਤ 'ਚ ਲੱਗਾ ਏ ਤੂੰ, ਪਰਮਾਤਮਾ ਦਾ ਨਾਮ ਨਹੀਂ ਜਪਦਾ। ਤੇ ਨਾਮ ਤੋਂ ਬਿਨਾਂ ਜ਼ਿੰਦਗੀ ਜਿਹੜੀ ਉਹ ਕਿਸੇ ਪਾਸੇ ਨਹੀਂ ਲੱਗੇਗੀ। ਥੋੜ੍ਹੀ ਜਿਹੀ ਮੈਂ ਬੇਨਤੀ ਕਰ ਦੇਣਾ, ਇੱਕ ਅੱਧਾ ਪ੍ਰਮਾਣ ਲੈ ਲੈਂਦੇ ਹਾਂ, ਸਮਾਂ ਜਿਹੜਾ ਉਹ ਆਪਣਾ ਸੀਮਿਤ, ਬਾਕੀ ਕੱਲ੍ਹ ਸਹੀ। ਦੇਖੋ, ਜਦੋਂ ਕੋਈ ਪਰਮਾਤਮਾ ਦਾ ਨਾਮ ਜਪਦਾ ਹੈ ਨਾ, ਤੇ ਨਾਮ ਜਪ ਕੇ ਉਹਨੇ ਨਾਮੀ ਦੇ ਵਿੱਚ ਅਭੇਦ ਹੋਣਾ ਹੈ। ਨਾਮ ਦਾ ਫਾਇਦਾ ਤਾਂ ਹੈ, ਉਹ ਨਾਮ ਜਪ ਜਪ ਕੇ ਇੱਕ ਦਿਨ ਪਰਮਾਤਮਾ ਦੇ ਵਿੱਚ, ਉਸ ਨਾਮੀ ਦੇ ਵਿੱਚ, ਉਸ ਅਕਾਲ ਪੁਰਖ ਦੇ ਵਿੱਚ ਅਭੇਦਤਾ ਹਾਸਲ ਕਰੇ। ਤੇ ਜੇ ਮਨੁੱਖ ਪਰਮਾਤਮਾ ਦਾ ਨਾਮ ਨਾ ਜਪੇ, ਤੇ ਭਾਵੇਂ ਉਹ ਧਾਰਮਿਕ ਮਨੁੱਖ ਹੈ ਤੇ ਭਾਵੇਂ ਉਹ ਸੰਸਾਰਿਕ ਮਨੁੱਖ ਹੈ, ਗੁਰਬਾਣੀ ਨੇ ਉਹਨੂੰ ਨਖਿੱਧ ਮੰਨਿਆ ਹੋਇਆ ਹੈ। ਇੱਕ ਕਬੀਰ ਸਾਹਿਬ ਦਾ ਬੜਾ ਪਿਆਰਾ ਬਚਨ ਹੈ, ਵੈਸੇ ਇਹ ਧਰਮੀ ਪੁਰਸ਼ਾਂ ਦੇ ਵੀ ਪ੍ਰਥਾ ਹੈ, ਕਹਿਣਗੇ ਭੰਡੀਆ ਕਵਨ ਕੁਮਤ ਤੁਮ ਲਾਗੇ। ਹੇ ਪੰਡਤ ਜੀ, ਕਿਹੜੀ ਭੈੜੀ ਮੱਤ 'ਚ ਲੱਗੇ ਹੋਏ ਜੇ? ਹੁਣ ਪੰਡਤ ਦਾ ਕੰਮ ਸੀ ਕਥਾ ਕਰਨੀ, ਮੇਰੇ ਵਰਗਾ ਕਥਾ ਹੀ ਕਰੀ ਗਿਆ ਸਵੇਰੇ ਸ਼ਾਮ, ਆਹ ਵੀ ਗ੍ਰੰਥ ਦੀ ਕਥਾ, ਇਹਦੀ ਵੀ ਕਥਾ, ਇਹਦੀ ਵੀ ਕਥਾ, ਇਹਦੀ ਵੀ ਕਥਾ, ਤੇ ਨਾਮ ਕਹਿੰਦਾ ਮੇਰੇ ਕੋਲ ਪੜ੍ਹਨ ਤੋਂ ਹੀ ਨਹੀਂ ਵਿਹਲ ਮਿਲਦੀ, ਨਾਮ ਕਿਹੜੇ ਵੇਲੇ ਜਪਣਾ ਹੈ? ਫਿਰ ਇਸ ਬੇਨਤੀ ਨੂੰ ਸੁਣਿਓ, ਭਾਵੇਂ ਚਲੋ ਮੇਰਾ ਵੀ ਵਿਸ਼ਾ ਕਥਾ ਦਾ ਹੈ, ਕਥਾ ਕਰਨੀ ਇਹ ਇੱਕ ਕਿਰਤ ਹੈ, ਲੋਕਾਂ ਨੂੰ ਗਿਆਨ ਦੇਣਾ ਇਹ ਇੱਕ ਮੇਰੀ ਕਿਰਤ ਹੈ। ਤੁਹਾਡਾ ਆਪਣਾ ਆਪਣਾ ਫੀਲਡ ਹੈ, ਮੇਰਾ ਆਪਣਾ ਫੀਲਡ ਹੈ, ਪਰ ਜਨਮ ਉਦੋਂ ਸਫਲ ਹੋਣਾ ਹੈ ਜਦੋਂ ਅਸੀਂ ਖੁਦ ਨਾਮ ਜਪਾਂਗੇ। ਤੇ ਅੱਜ ਸਾਡੇ ਬਹੁਤੇ ਲੋਕ ਨਾ ਇਹਨਾਂ ਚੀਜ਼ਾਂ 'ਚ ਮੈਨੂੰ ਸਮਝ ਨਹੀਂ ਆਉਂਦੀ ਵੀ ਆਪਾਂ ਇਹ ਉਲਝਦੇ ਪਏ ਹਾਂ, ਕੰਮ ਤੇ ਸੁਲਝਣ ਦਾ ਸੀ। ਗੁਰੂ ਸਾਹਿਬ ਨੇ ਬਿਲਕੁਲ ਸਪਸ਼ਟ ਕਰਕੇ ਲਿਖ ਕੇ ਦਿੱਤਾ, ਬਹੁ ਸ਼ਾਸਤਰ ਬਹੁ ਸਿਮਰਤੀ ਪੇਖੇ ਸਰਬ ਢੰਢੋਲ, ਪੂਜਸ ਨਾਹੀ ਹਰ ਹਰੇ ਨਾਨਕ ਨਾਮ ਅਮੋਲ। ਸਾਨੂੰ ਪਤਾ ਨਹੀਂ ਕਿੰਨੇ ਕੁ ਪਾਠ ਹੋ ਗਏ ਅਸੀਂ ਸੁਣ ਲਏ, ਕਿੰਨਿਆਂ ਦੀਆਂ ਕਥਾ ਸੁਣੀ, ਕਿੰਨੇ ਗ੍ਰੰਥ ਪੜ੍ਹ ਲਏ, ਕਈ ਕੁਝ ਪੜ੍ਹ ਸੁਣ ਲਿਆ, ਨਾਮ ਵਾਲੇ ਪਾਸੇ ਫਿਰ ਵੀ ਨਹੀਂ ਤੁਰੇ। ਤੇ ਇਹ ਜਿੰਨਾ ਵੀ ਤੁਸੀਂ ਗਿਆਨ ਹਾਸਲ ਕਰੋਗੇ ਨਾ, ਵੈਸੇ ਮੈਂ ਸੌਖਾ ਜਿਹਾ ਦੱਸ ਦਿੰਦਾ, ਇਹ ਖੰਡਾ ਹੀ ਜ਼ਿਆਦਾ ਪੈਦਾ ਕਰਦਾ ਹੈ। ਬਹੁਤਾ ਜਿਹੜਾ ਗਿਆਨ ਹੈ ਨਾ, ਇਹ ਸੁਰਤ ਨੂੰ ਤੋੜਨ ਦੇ ਵਿੱਚ ਮਦਦਗਾਰ ਬਣਦਾ ਹੈ, ਸੁਰਤ ਜੁੜਦੀ ਨਹੀਂ ਹੈ। ਕੋਸ਼ਿਸ਼ ਰੱਖੋ ਸਿਰਫ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੇ ਕੇਂਦਰਿਤ ਰਹੀਏ। ਹਾਂ, ਜਦੋਂ ਤੁਸੀਂ ਪੰਥ ਨੂੰ ਸਮਝਣਾ ਹੈ, ਇਹ ਆਪਾਂ ਆਪਣੇ ਫਲਸਫੇ ਨੂੰ ਸਮਝਣਾ, ਫਿਰ ਤੁਹਾਨੂੰ ਬਾਕੀ ਗ੍ਰੰਥਾਂ ਦੀ ਲੋੜ ਪਵੇਗੀ, ਉਹ ਉਹਨਾਂ ਨੂੰ ਵਾਚਣਾ ਹੈ। ਪਰ ਜਦੋਂ ਅੰਦਰ ਦੀ ਗੱਲ ਚੱਲਣੀ ਹੈ ਨਾ, ਉੱਥੇ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਹੀ ਤੁਹਾਡੀ ਮਦਦਗਾਰ ਬਣੇਗੀ। ਆਪਾਂ ਬਾਣੀ ਪੜ੍ਹੀ ਜਾਂਦੇ ਹਾਂ, ਪੜ੍ਹਦੇ ਪੜ੍ਹਦੇ ਸਮਾਂ ਲੰਘ ਜਾਂਦਾ, ਉਮਰ ਲੰਘ ਜਾਂਦੀ ਹੈ, ਨਾਮ ਜਪਣ ਵਾਲੇ ਪਾਸੇ ਨਹੀਂ ਹੁੰਦੇ। ਤੇ ਮੈਂ ਜਿੰਨਾ ਕੁ ਮੇਰਾ ਤਜਰਬਾ ਹੋ ਗਿਆ ਜੀ, ਆਪਾਂ ਨੂੰ ਇੱਥੇ ਚਲੋ ਅੱਜ ਇੱਕ ਦੋ ਅੰਗਾਂ ਤੱਕ 600 ਅੰਗ ਤੱਕ ਦੀ ਕਥਾ ਹੋ ਜਾਣੀ ਹੈ ਤਕਰੀਬਨ। ਜਿੰਨੀ ਆਪਾਂ ਅੱਧਾ ਗੁਰੂ ਗ੍ਰੰਥ ਸਾਹਿਬ ਹੋ ਗਿਆ, ਜਿੰਨੀ ਆਪਾਂ ਕਥਾ ਕਰ ਚੁੱਕੇ ਆ, 95% ਹਰ ਇੱਕ ਸ਼ਬਦ ਦੇ ਵਿੱਚ ਨਾਮ ਜਪਣ ਬਾਰੇ ਹੀ ਕਿਹਾ ਗਿਆ ਹੈ। ਜਿੰਨੀ ਕੁ ਮੇਰੀ ਕਥਾ ਦਾ ਤਜਰਬਾ ਹੈ ਨਾ, ਜੋ ਮੈਂ ਨਿਚੋੜ ਕੱਢਿਆ ਅੱਜ ਤੱਕ ਦਾ, ਉਹ ਉਹੋ ਹੀ ਨਿਚੋੜ ਹੈ ਜਿਹੜਾ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਕਿਹਾ ਕਿ ਪੂਜਸ ਨਾਹੀ ਹਰ ਹਰੇ ਨਾਨਕ ਨਾਮ ਅਮੋਲ, ਉਹ ਨਾਮ ਅਮੋਲ ਹੈ। ਹੁਣ ਮੈਂ ਕਥਾ ਕਰੀ ਜਾਵਾਂ, ਤੁਸੀਂ ਵੀ ਸੁਣੀ ਜਾਓ, ਚੰਗੀ ਗੱਲ ਹੈ, ਸੁਣਨੀ ਚਾਹੀਦੀ ਹੈ, ਸਾਨੂੰ ਸਮਝ ਆਉਂਦੀ ਹੈ, ਕਥਾ ਮਦਦਗਾਰ ਹੈ। ਪਰ ਕਥਾ ਸੁਣਨ ਦੇ ਨਾਲ ਇਕੱਲੀ ਗੱਲ ਨਹੀਂ ਬਣਨੀ, ਕਥਾ ਤੋਂ ਗਾਂਹ ਆਪਾਂ ਨੂੰ ਨਾਮ ਫੇਰ ਜਪਣਾ। ਹਾਂ, ਕਥਾ ਨਾਲ ਅਵਸਥਾ ਬਣ ਸਕਦੀ ਹੈ, ਕਥਾ ਨਾਲ ਕੋਈ ਜੁੜ ਸਕਦਾ, ਟੁੱਟਿਆ ਹੋਇਆ ਬੰਦਾ ਕਥਾ ਸੁਣੇਗਾ, ਉਹ ਜੁੜ ਸਕਦਾ ਹੈ। ਜੁੜ ਕੇ ਕਰੇ ਕੀ? ਫੇਰ ਨਾਮ ਹੀ ਜਪਣਾ ਪੈਣਾ ਹੈ। ਕੀਰਤਨ ਤਾਂ ਹੈ ਉਹਦੀ ਸੁਰਤ ਜੁੜੇ, ਕਰੇ ਕੀ? ਫਿਰ ਉਹਨੂੰ ਨਾਮ ਹੀ ਜਪਣਾ ਪੈਣਾ ਹੈ। ਬਾਣੀ ਪੜ੍ਹਨੀ ਹੈ ਕਿਉਂ? ਫਿਰ ਉਹਨੂੰ ਨਾਮ ਹੀ ਜਪਣਾ ਪੈਣਾ ਹੈ। ਜੇ ਤੁਸੀਂ ਇਕੱਲੇ ਪੜ੍ਹਨ ਤੱਕ, ਸੁਣਨ ਤੱਕ ਸੀਮਤ ਰਹਿ ਗਏ, ਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਆਖੇਗੀ, ਤੂੰ ਕਿੱਥੇ ਰਾਹ ਦੇ ਵਿੱਚ ਮੂਰਖਾ ਰੋਕ ਕੇ ਬਹਿ ਗਿਆ? ਕਿਆ ਪੜ੍ਹੀਐ, ਕਿਆ ਗੁਣੀਐ, ਕਿਆ ਵੇਦ ਪੁਰਾਨਾ ਸੁਣੀਐ। ਹੁਣ ਇਹਦੇ 'ਚ ਕੋਈ ਬਾਹਰੀ ਗ੍ਰੰਥ ਹੈਗਾ ਤੇ ਤੁਸੀਂ ਦੱਸ ਦਿਓ, ਧਰਮ ਦੇ ਹੀ ਨੇ ਨਾ। ਪੜ੍ਹੀ ਜਾ ਰਹੇ ਹਾਂ ਆਪਾਂ, ਪੜ੍ਹ। ਫਿਰ ਮੈਂ ਬੇਨਤੀ ਕਰਾਂ, ਪੜ੍ਹਨਾ ਮਾੜਾ ਨਹੀਂ, ਇਹ ਇਹਨਾਂ ਅਰਥਾਂ ਨੂੰ ਧਿਆਨ ਨਾਲ ਵਾਚੋ, ਸਮਝੋ। ਕਹਿੰਦੇ ਤੂੰ ਪੜ੍ਹ, ਪਰ ਇਕੱਲੇ ਪੜ੍ਹਨ ਦੇ ਨਾਲ ਨਹੀਂ ਗੱਲ ਬਣਨੀ। ਕਿਆ ਪੜ੍ਹੀਐ, ਕਿਆ ਗੁਣੀਐ, ਕਿਆ ਵੇਦ ਪੁਰਾਨਾ ਸੁਣੀਐ, ਪੜ੍ਹੇ ਸੁਣੇ। ਇਹਦਾ ਮਤਲਬ ਵੀ ਮੈਂ ਮਨ੍ਹਾ ਨਹੀਂ ਕਰ ਰਿਹਾ, ਕਬੀਰ ਸਾਹਿਬ ਕਹਿੰਦੇ ਮੈਂ ਇਹ ਨਹੀਂ ਕਹਿੰਦਾ ਵੀ ਤੂੰ ਨਾ ਪੜ੍ਹ, ਪਰ ਮੈਂ ਇਹ ਸਮਝਾ ਰਿਹਾ ਵੀ ਤੂੰ ਪੜ੍ਹਿਆ ਏ ਤੇ ਇਹਦਾ ਫਿਰ ਫਾਇਦਾ ਵੀ ਤੇ ਕੁਝ ਨਾ ਕੁਝ ਲੈ ਨਾ ਤੂੰ। ਆਪਾਂ ਉਸ ਚੀਜ਼ ਦਾ ਫਾਇਦਾ ਵੀ ਲਈਏ ਨਾ। ਘਰ 'ਚ ਕੋਈ ਚੀਜ਼ ਲਿਆ ਕੇ ਰੱਖੀ, ਉਹਦਾ ਫਾਇਦਾ ਨਾ ਲਿਆ ਜਾਵੇ ਤੇ ਪੈਸੇ ਖਰਚਣ ਦਾ ਕੀ ਫਾਇਦਾ ਸਾਨੂੰ ਫਿਰ? ਇੰਨੀ ਕਥਾ ਦਾ, ਇੰਨੀ ਬਾਣੀ ਦਾ, ਇੰਨੇ ਗਿਆਨ ਦਾ ਫਾਇਦਾ ਕੀ ਜੇ ਆਪਾਂ ਨਾਮ ਵੱਲ ਹੀ ਨਾ ਤੁਰੇ ਤੇ? ਕਿਆ ਪੜ੍ਹੀਐ, ਕਿਆ ਗੁਣੀਐ, ਕਿਆ ਵੇਦ ਪੁਰਾਨਾ ਸੁਣੀਐ, ਪੜ੍ਹੇ ਸੁਣੇ ਕਿਆ ਹੋਈ, ਜੋ ਸਹਿਜ ਨਾ ਮਿਲਿਓ। ਅੱਜ ਬਾਣੀ ਪੜ੍ਹ ਕੇ ਵੀ ਮੱਥੇ ਤੇ ਤਿਉੜੀਆਂ ਨੇ। ਅੱਗੇ ਪੰਕਤੀ, ਹਰ ਕਾ ਨਾਮ ਨਾ ਜਪਸ ਗਵਾਰਾ। ਗਵਾਰ ਕਿਹਨੂੰ ਕਹਿੰਦੇ ਨੇ? ਮੂਰਖ ਨੂੰ। ਪੜ੍ਹ ਲਿਆ, ਆਪਣੀ ਆਪਣੀ ਗੱਲ ਹੈ ਨਾ, ਜਿਹੜੇ ਆਪਾਂ ਗੁਰੂ ਘਰ 'ਚ ਬੈਠੇ ਆ ਸਾਰੇ, ਆਪਣੀ ਗੱਲ ਹੈ, ਇਹ ਧਰਮ ਦਾ ਵਿਸ਼ਾ ਚੱਲ ਰਿਹਾ, ਬਾਹਰ ਵਾਲਿਆਂ ਦੀ ਨਹੀਂ ਗੱਲ ਕਰ ਰਹੇ। ਆਪਾਂ ਕਵਾਂਗੇ ਜੀ ਆਪਾਂ ਬਾਣੀ ਪੜ੍ਹਦੇ ਹਾਂ, ਚੰਗੀ ਗੱਲ ਹੈ, ਆਪਾਂ ਨਾਮ ਸੇਵਾ ਕਰਦੇ ਹਾਂ, ਚੰਗੀ ਗੱਲ ਹੈ, ਰੂਟੀਨ ਨਾਲ ਗੁਰੂ ਕੋਲ ਆਉਂਦੇ ਜੇ, ਚੰਗੀ ਗੱਲ ਹੈ। ਪਰ ਕਬੀਰ ਸਾਹਿਬ ਕਹਿੰਦੇ ਭਲਿਆ ਉੱਠ ਕੇ ਨਾਮ ਵੀ ਜਪਣਾ ਹੈ। ਥਾਂ ਥਾਂ ਤੇ ਇਹ ਗੱਲ ਕਹੀ ਗਈ ਹੈ, ਹਰ ਕਾ ਨਾਮ ਨਾ ਜਪਸ ਗਵਾਰਾ, ਅੱਗੇ ਕਿਆ ਸੋਚੈ। ਆਪਾਂ ਨਹੀਂ ਸੋਚਦੇ ਬਾਬਾ ਜੀ ਨਾਮ ਕਿੱਦਾਂ ਜਪਣਾ ਹੈ? ਤੇ ਕਬੀਰ ਸਾਹਿਬ ਕਹਿੰਦੇ ਹੈ ਕਿ ਮੂਰਖ, ਮੈਂ ਤੈਨੂੰ ਰੋਜ਼ ਕਹਿ ਰਿਹਾ ਵੀ ਤੂੰ ਨਾਮ ਜਪ, ਤੂੰ ਅਜੇ ਵੀ ਬਾਰ-ਬਾਰ ਇਹੋ ਗੱਲ ਸੋਚੀ ਜਾਂਦਾ ਵੀ ਨਾਮ ਜਪਣ ਦਾ ਫਾਇਦਾ ਹੈ ਕਿ ਨਹੀਂ ਹੈ। ਕਦੀ ਇੱਕ ਨੂੰ ਪੁੱਛ, ਕਦੀ ਦੂਜੇ ਨੂੰ ਪੁੱਛ, ਕਦੀ ਤੀਜੇ ਨੂੰ ਪੁੱਛ, ਰੋਜ਼ ਹੀ ਪੁੱਛੀ ਜਾਂਦੇ। ਪੂਛਤ ਪਥਕ ਤਿਹ ਮਾਰਗ ਨਾ ਧਰੇ ਪਗ, ਪ੍ਰੀਤਮ ਕੇ ਦੇਸ ਕੈਸੇ ਬਾਤਨ ਸੇ ਜਾਈਏ। ਕਹਿੰਦੇ ਕਿੰਨਾ ਕੁ ਚਿਰ ਤੂੰ ਪੁੱਛੀ ਜਾਵੇਂਗਾ?
ਹਰਿ ਕਾ ਨਾਮ ਨ ਜਪਸ ਕੁਵਾਰਾ, ਕਿਆ ਸੋਚੈ ਬਾਰੰਬਾਰਾ। ਅੰਧਿਆਰੇ ਦੀਪਕ ਚਹੀਐ, ਇਕ ਬਸਤ ਅਗੋਚਰ ਲਹੀਐ। ਬਸਤ ਅਗੋਚਰ ਪਾਈ ਘਟ ਦੀਪਕ ਰਹਿਆ ਸਮਾਈ। ਕਹਿੰਦੇ ਜਦੋਂ ਕੋਈ ਚੀਜ਼ ਲੱਭਣੀ ਹੋਵੇ ਤੇ ਉਹਦੇ ਦੀਵੇ ਦੀ ਲੋੜ ਹੈ। ਜਦੋਂ ਵਸਤੂ ਮਿਲ ਜਾਂਦੀ ਹੈ, ਫਿਰ ਦੀਵਾ ਕੋਈ ਮਾਇਨੇ ਨਹੀਂ ਰੱਖਦਾ। ਗਿਆਨ ਤਾਂ ਹੈ ਤੁਸੀਂ ਨਾਮ ਤੱਕ ਪਹੁੰਚਣਾ, ਜਿੱਦਣ ਅੰਦਰ ਨਾਮ ਚਲ ਗਿਆ, ਇਹ ਗਿਆਨ ਇੱਥੇ ਰਹਿ ਜਾਣਾ ਹੈ। ਭਲਾ ਜਿਹੜਾ ਉਹ ਫਿਰ ਗਿਆਨ ਨੇ ਹੀ ਤੁਹਾਡਾ ਕਰਨਾ ਹੈ। ਖੈਰ, ਮੈਂ ਗੱਲ ਨੂੰ ਨੇੜੇ ਰੱਖਾਂ, ਜਿਹੜੀ ਪੰਕਤੀ ਪੜ੍ਹ ਰਿਹਾ ਸਾਂ, ਪੜੀਆ ਕਵਨ ਕੁਮਤ ਤੁਮ ਲਾਗੇ, ਹੇ ਪੰਡਤ ਜੀ, ਕਿਹੜੀ ਭੈੜੀ ਮੱਤ 'ਚ ਪਏ ਹੋਏ ਜੇ। ਬੂਡੋਗੇ ਪਰਵਾਰ ਸਕਲ ਸਿਉ, ਰਾਮ ਨਾ ਜਪੋ ਅਭਾਗੇ। ਹੁਣ ਫੇਰ ਕਹਿ ਤਾ, ਕਹਿੰਦੇ ਤੁਸੀਂ ਟੱਬਰ ਸਾਰੇ ਦਾ ਸਾਰਾ ਡੁੱਬ ਜਾਓਗੇ। ਵੇਖੋ, ਵਿਦਵਾਨ ਡੁੱਬ ਗਿਆ ਤੇ ਮਾੜਾ ਬੰਦਾ ਕਿੱਥੋਂ ਪਾਰ ਲੱਗੂਗਾ? ਜੇ ਇੱਕ ਨਹਿਰ ਦੇ ਵਿੱਚ, ਇੱਕ ਪੂਲ ਦੇ ਵਿੱਚ, ਇੱਕ ਪਾਣੀ ਦੇ ਵਿੱਚ ਤੈਰਾਕੂ ਜਿਹੜਾ ਹੈ, ਤਰਦਾ ਬੰਦਾ ਏ, ਤਾਰੂ ਜਿਹੜਾ, ਉਹ ਡੁੱਬ ਗਿਆ ਤੇ ਮਾੜੇ ਦਾ ਕੀ ਬਣੇਗਾ? ਤੇ ਜਿਹਨੇ ਗ੍ਰੰਥਾਂ ਦੇ ਗ੍ਰੰਥਾਂ ਅਧਿਐਨ ਦੇ ਵਿੱਚ ਲਿਆਂਦੇ, ਇੰਨਾ ਕੁਝ ਪੜ੍ਹਿਆ, ਇੰਨਾ ਕੁਝ ਕੀਤਾ, ਕਬੀਰ ਸਾਹਿਬ ਕਹਿੰਦੇ ਤੂੰ ਵੀ ਟੱਬਰ ਨਾਲ ਹੀ ਡੁੱਬੇਗਾ, ਸਾਰੇ ਦੇ ਸਾਰੇ ਡੁੱਬੋਗੇ। ਕਿਉਂ? ਕਿਉਂਕਿ ਨਾਮ ਤੇ ਜਪਿਆ ਕੋਈ ਨਹੀਂ। ਬੂਡੋਗੇ ਪਰਵਾਰ ਸਕਲ ਸਿਉ, ਰਾਮ ਨਾ ਜਪੋ ਅਭਾਗੇ। ਹੇ ਅਭਾਗੇ ਜੀਵ, ਤੂੰ ਪਰਮਾਤਮਾ ਦਾ ਨਾਮ ਕਿਉਂ ਨਹੀਂ ਜਪਦਾ? ਹੁਣ ਇੱਥੇ ਦੀ ਸਮੇਂ ਦੀ ਸਮਾਪਤੀ ਹੈ, ਇਸੇ ਨੂੰ ਆਧਾਰ ਬਣਾ ਕੇ ਆਪਾਂ ਅੱਗੇ ਚੱਲਾਂਗੇ। ਪੰਕਤੀ ਇਹ ਸਾਂਝੀ ਕਰ ਰਹੇ ਹਾਂ ਕਿ ਮਨ ਕਿਹੜੀ ਭੈੜੀ ਮੱਤ ਦੇ ਵਿੱਚ ਲੱਗਾ ਹੋਇਆ ਹੈ। ਬਾਕੀ ਦੀ ਵਿਆਖਿਆ ਕੱਲ੍ਹ ਨੂੰ। ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ। ਆਓ ਪਾਵਨ ਪੰਕਤੀਆਂ ਦਾ ਜਾਪ ਸਰਵਣ ਕਰਕੇ ਸਮਾਪਤੀ ਕਰੀਏ। ਮਨ ਰੇ ਸਮਝ ਕਵਨ ਮਤ ਲਾਗਾ, ਨਾਮ ਵਿਸਾਰ ਅਨ ਰਸ ਲੋਭਾਣੇ, ਫਿਰ ਪਛਤਾਹੇ ਅਭਾਗਾ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।